ਅ ਅੱਜ ਪਿੰਡਰਾ ਅਸੀਂ ਰਜਵਾਏ ਤੇ ਖੜੇ ਆ ਮਾਈਨਰ ਨੰਬਰ 5 ਦੇ ਉੱਤੇ ਜਿਹਦਾ ਤਕਰੀਬਨ 7 ਕਿਲੋਮੀਟਰ ਦੀ ਜਿਹੜੀ ਕੰਕਰੀਟ ਲਾਈਨਿੰਗ ਜਿਹੜੀ ਹੈਗੀ ਆ ਇਹ ਜਿਹੜਾ ਰਜਵਾਹਾ ਸੀਗਾ ਉਹਦੀ ਹਾਲਤ ਕਾਫੀ ਖਸਤਾ ਹੋ ਚੁੱਕੀ ਸੀ ਸੋ ਸਾਰਾ ਜਿਹੜਾ ਇਹ ਰਜਵਾਹਾ ਜਿਹੜਾ ਆਪਾਂ ਮਾਈਨਰ ਨੰਬਰ ਇਹਨੂੰ 5 ਕਹਿ ਲਈਏ ਤਾਂ ਇਹ ਅੱਜ ਕੰਕਰੀਟ ਲਾਈਨਿੰਗ ਦਾ ਜਿਹੜਾ ਕੰਮ ਹੈ ਦਾ 2 ਕਰੋੜ 30 ਲੱਖ ਰੁਪਏ ਦੇ ਲਾਗਤ ਦੇ ਨਾਲ ਜਿਹੜਾ ਇਹਨੂੰ ਕੰਪਲੀਟ ਕੀਤਾ ਔਰ ਦਾਸ ਇਹਦੇ ਤੇ ਜਿਹੜੇ ਮੋਗੇ ਪੈਂਦੇ ਆ 0 ਤੋਂ ਲੈ ਕੇ ਜਿਹੜਾ 2300 ਬੁਰਜੀ ਜਿਹੜੀ ਇਹਦੇ ਨਾਲ ਜਿਹੜੀ ਸੰਬੰਧਤ ਹੈ ਜਿਹਨਾਂ ਨੂੰ ਸਾਰਾ ਕਵਰ ਕਰੂਗੀ ਔਰ ਇਹਦੇ ਨਾਲ ਹੀ ਇਸ ਰਜਵਾਹੇ ਦੇ ਉੱਤੇ ਜਿਹੜਾ ਇੱਕ ਪੁਲ ਆਇਆ ਜਿਹੜਾ ਸੰਗਰੂਰ ਮੰਗਵਾਲ ਬਾਈਪਾਸ ਦੇ ਉੱਤੇ ਹੈਗਾ ਤੇ ਜਿਹੜੀਆਂ ਤਿੰਨ ਤਿੰਨ ਪੁਲੀਆਂ ਨੇ ਜਿਹੜੀਆਂ ਬਣਾ ਕੇ ਜਿਹੜੀਆਂ ਕਿਸਾਨਾਂ ਨੂੰ ਜਿਹੜੀਆਂ ਦਿੱਤੀਆਂ ਨੇ ਸੋ ਅੱਜ ਤਕਰੀਬਨ 5-6 ਪਿੰਡ ਜਿਹੜੇ ਇਹਦੇ ਨਾਲ ਲੱਗਦੇ ਨੇ ਚਾਹੇ ਨਾਈ ਵਾਲਾ ਹੋ ਗਿਆ ਚਾਹੇ ਪਿੰਡਰਾ ਹੋ ਗਿਆ ਚਾਹੇ ਮੰਗਵਾਲ ਹੋ ਗਿਆ ਕਮੋ ਮਾਜਰਾ ਸੋਈਆਂ ਇਹਨਾਂ ਪਿੰਡਾਂ ਨੂੰ ਅੱਗੇ ਜਿਹੜਾ ਇਹ ਮਾਈਨਰ ਜਿਹੜਾ ਨਿਕਲ ਜਾਂਦਾ ਔਰ ਮੈਂ ਸਮਝਦੀ ਆ ਕਿ ਇਲਾਕੇ ਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਇੱਕ ਵੱਡਾ ਜਿਹੜਾ ਲਾਭ ਆ ਜਿਹੜਾ ਇਸ ਦਾ ਜਿਹੜਾ ਮਿਲਣ ਜਾ ਰਿਹਾ ਔਰ ਸਾਡੇ ਇਲਾਕੇ ਦੀ ਜਿਹੜੀ ਲੰਬੇ ਸਮੇਂ ਤੋਂ ਮੰਗ ਸੀਗੀ ਨਹਿਰੀ ਪਾਣੀ ਨੂੰ ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅੱਜ ਨਹਿਰੀ ਪਾਣੀ ਆ ਜਿਹੜਾ ਉਹ ਜਿਹੜਾ ਟੀਲ ਤੱਕ ਪਹੁੰਚਾਇਆ ਜਾ ਰਿਹਾ ਕਿਸਾਨਾਂ ਨੂੰ ਜਿਹੜਾ ਨਹਿਰੀ ਪਾਣੀ ਆ ਜਿਹੜਾ ਅੱਜ 30 30 ਸਾਲ ਬਾਅਦ 40 40 ਸਾਲ ਬਾਅਦ ਅੱਜ ਜਿਹੜਾ ਖੇਤਾਂ ਦੇ ਵਿੱਚ ਪਾਣੀ ਜਿਹੜਾ ਪਹੁੰਚ ਰਿਹਾ ਔਰ ਪੂਰੇ ਪੰਜਾਬ ਦੇ ਵਿੱਚ ਸੀਐਮ ਸਾਹਿਬ ਦਾ ਡ੍ਰੀਮ ਪ੍ਰੋਜੈਕਟ ਹੈਗਾ ਉਹਦੇ ਉੱਤੇ ਜਿਹੜੀ ਸਰਕਾਰ ਲਗਾਤਾਰ ਬੜੀ ਸੰਜੀਦਗੀ ਦੇ ਨਾਲ ਜ ਦੇ ਕਿਸਾਨ ਭਰਾਵਾਂ ਨੂੰ ਸਾਰਿਆਂ ਨੂੰ ਮੈਂ ਵਧਾਈ ਦੇਣੀ ਆ ਕਿ ਜਿਨ੍ਹਾਂ ਨੂੰ ਇਹ ਵੱਡਾ ਲਾਹਾ ਜਿਹੜਾ ਅੱਜ ਮਿਲਣ ਜਾ ਰਿਹਾ ਇਸ ਤੋਂ ਇਲਾਵਾ ਵੀ ਹੋਰ ਕਿਤੇ ਜਿਹੜੇ ਵਿਕਾਸ ਕਾਰਜ ਚੱਲ ਰਹੇ ਨੇ ਜਿਹੜੇ ਬਹੁਤ ਜਲਦੀ ਹੋਣ ਵਾਲੇ ਆ ਜਿਵੇਂ ਇਰੀਗੇਸ਼ਨ ਦੀ ਗੱਲ ਕਰਾਂ ਨਹਿਰੀ ਮਹਿਕਮੇ ਦੀ ਗੱਲ ਕਰਾਂ ਤਾਂ ਤਕਰੀਬਨ ਮੇਰੇ ਹਲਕੇ ਦੇ ਜਿਹੜੇ ਸਾਰੇ ਜਿਹੜੇ ਰਜਵਾਹੇ ਨੇ ਜਿਹੜੇ ਸੂਏ ਨੇ ਕੱਸੀਆਂ ਨੇ ਜਿਹੜੇ ਉਹ ਪੱਕੇ ਹੋ ਚੁੱਕੇ ਨੇ ਇੱਕ ਆ ਜਿਹੜਾ ਸਾਡਾ ਉਧਰ ਬਾਲੀਆਂ ਸਾਈਡ ਜਿਹੜਾ ਰੂਪਾਹੜੀ ਸਾਈਡ ਜਿਹਦਾ ਕੰਮ ਚੱਲ ਰਿਹਾ ਭਾਨੀਗੜ ਦੇ ਵਿੱਚ ਵੀ ਪੱਕੇ ਹੋ ਚੁੱਕੇ ਨੇ ਹੁਣ ਅਸੀਂ ਸੈਕੰਡ ਸਟੇਜ ਆ ਜਿਹੜੀ ਜਿਹੜਾ ਅਸੀਂ ਖਾਣਾਂ ਦੇ ਉੱਤੇ ਲੱਗੇ ਹੋਏ ਆ तकरीबन ਅਗਲੇ 6 ਮਹੀਨਿਆਂ ਦੇ ਵਿੱਚ ਮੈਂ ਆਪਣੇ ਹਲਕੇ ਦੇ ਵਿੱਚ ਦਾਅਵੇ ਨਾਲ ਕਹਿ ਸਕੂਗੀ ਕਿ ਮੇਰੇ ਹਲਕੇ ਦਾ ਕੋਈ ਵੀ ਖਾਲ ਆ ਜਿਹੜਾ ਉਹ ਕੱਚਾ ਨਹੀਂ ਹੈਗਾ ਸੋ ਉਹ ਵੀ ਰਹਿੰਦੇ ਖਾਲ ਨੇ ਜਿਹੜੇ ਉਹ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਪ੍ਰਪੋਜ਼ਲ ਬਣਾ ਕੇ ਭੇਜ ਦਿੰਦੀ ਹੈ ਤੇ ਜਿਹੜੀਆਂ ਇਵਨ ਮੈਂ ਤਾਂ ਪਿੰਡਾਂ ਦੇ ਵਿੱਚ ਮੇਰੇ ਕਈ ਹਲਕੇ ਦੇ ਪਿੰਡ ਹੈਗੇ ਜਿਵੇਂ ਜੋਲੀਆਂ ਹੋ ਗਿਆ ਮਜਾ ਹੋ ਗਿਆ ਤੇ ਕਈ ਪਿੰਡਾਂ ਦੇ ਵਿੱਚ ਜਿੱਥੇ ਭਾਈਚਾਰਕ ਖਾਣਲੇ ਸਰਕਾਰੀ ਖਾਣ ਨਹੀਂ ਹੈਗੇ ਮੈਂ ਤਾਂ ਉਹਨਾਂ ਜ਼ਿੰਮੇਦਾਰਾਂ ਨੂੰ ਕਿਸਾਨਾਂ ਨੂੰ ਵੀ ਕਹਿਣੀ ਆ ਕਿ ਆਓ ਰਲ ਮਿਲ ਕੇ ਆਪਾਂ ਜਿਹੜੇ ਆਪਣੇ ਭਾਈਚਾਰਕ ਖਾਣਲੇ ਆਪਾਂ ਉਹਨਾਂ ਨੂੰ ਬਹਾਲ ਕਰੀਏ ਅਸੀਂ ਉਹਦੇ ਵਿੱਚ ਵੀ ਸਰਕਾਰ ਆ ਜਿਹੜਾ ਤੁਹਾਡਾ ਸਹਿਯੋਗ ਕਰੂਗੀ ਔਰ ਤੁਹਾਨੂੰ ਖਾਣ ਪੱਕੇ ਕਰਕੇ ਦੇਊਗੀ ਸੋ ਉਹਦੇ ਉੱਤੇ ਵੀ ਅਸੀਂ ਜਿਹੜਾ ਕੰਮ ਕਰ ਰਹੇ ਹਾਂ ਬਾਕੀ ਜਿਹੜੇ ਇਲਾਕੇ ਦੇ ਨੇ ਚਾਹੇ ਸੜਕਾਂ ਦੇ ਕੰਮ ਹੋ ਗਏ ਚਾਹੇ ਜਿਹੜਾ ਕੋਈ ਇਨਫਰਾਸਟ੍ਰਕਚਰ ਆ ਸਾਰੇ ਜਿਹੜੇ ਕੰਮ ਨੇ ਉਹ ਨਿਰੰਤਰ ਜਿਹੜੇ ਬੜੀ ਤੇਜ਼ੀ ਦੇ ਨਾਲ ਜਿਹੜੇ ਹਲਕੇ ਦੇ ਵਿੱਚ ਹੋ ਰਹੇ ਹਰ ਚੰਦਰਪਾਲ ਸਿੰਘ ਐਕਸ਼ਨ ਸਿਟੀ ਕੀ ਕਿਹੜਾ ਚੱਲ ਰਿਹਾ ਬਹੁਤ ਅਨੰਦ ਦੇਖਦੇ ਹਾਂ ਇਹ ਮੈਨਰ ਨੰਬਰ 5 ਸਨੂਰ ਰਾਹੇ ਦਾ ਕੰਮ ਹੈ ਇਹ ਤਕਰੀਬਨ 1.5 ਮਹੀਨੇ ਵਿੱਚ ਮੁਕੰਮਲ ਕਰਦੇ 2.3 ਕਰੋੜ ਦੀ ਲਾਗਤ ਨਾਲ 7 ਕਿਲੋਮੀਟਰ ਲੰਬਾਈ ਦੀ ਕੰਕਰੀਟ ਲਾਈਨ ਬਣਾਈ ਗਈ ਹੈ ਇਹਦੇ ਨਾਲ ਤਕਰੀਬਨ 6 ਪਿੰਡਾਂ ਨੂੰ ਮੈਰੀ ਪਾਣੀ ਮੋਈਆ ਕਿਹਾ ਜਾਵੇਗਾ ਤਕਰੀਬਨ 3400 ਏਕੜ ਨੂੰ ਮੈਰੀ ਪਾਣੀ ਲੱਗੇਗਾ ਨਹੀਂ ਨਹੀਂ ਹੁਣ ਤੁਸ ਕੀ ਕਿਹਾ ਮੈਂ ਚਲੋ ਕਿੰਨਾ ਫਾਇਦਾ ਲੋਕਾਂ ਨੂੰ ਮਿਲਿਆ ਹੈ ਜਿਹੜੇ ਜਿਹੜੇ ਖਾਸ ਕਰਕੇ ਇਹਦੇ ਨਾਲ ਸਾਡ ਨਾਲ ਰਿਲੇਟਡ ਤਾਂ ਦੋ ਕੰਮ ਨੇ ਇੱਕ ਕੰਮ ਕੰਪਲੀਟ ਹੋ ਚੁੱਕੇ ਹੈ ਕੰਮ ਚੱਲ ਰਹੇ ਆ ਅੱਜ ਦੇ ਦਿਨਾਂ ਦੇ ਵਿੱਚ ਕੰਪਲੀਟ ਹੋਏ ਤਕਰੀਬਨ ਡੇਢ ਮਹੀਨੇ ਜਿੰਨਾ ਟਾਈਮ ਲਿਆ ਗਿਆ ਸੀ ਉਹਦੇ ਵਿੱਚ ਵਿੱਚ ਪੂਰਾ ਬਿਲਕੁਲ ਜੀ ਨਾਮ ਆ ਜੀ ਮੇਰਾ ਨੋ ਡਾਕਟਰ ਸਰਬੰਸ ਸਿੰਘ ਸੀਨੀਅਰ ਵੈਟਰੀਨਰੀ ਸਪਲੇਅਰ ਕੀ ਕਹਿਣਾ ਚਾਹੋਗੇ ਜੋ ਅੱਜ ਤੁਹਾਡੇ ਸਾਡੇ ਕੋਲ ਗੱਲ ਕਰ ਸਾਡੇ ਪਿੰਡ ਐਮਐਲਏ ਸਾਹਿਬ ਦਰਨਪੁਰ ਭਰਾਜ ਨੇ ਅੱਜ ਮਾਈਨਰ ਦਾ ਅਧਖੜ ਉਤ ਘਟਨ ਕੀਤਾ ਹੈ ਜਿਹਦੇ ਨਾਲ ਕਿਸਾਨਾਂ ਨੂੰ ਬਹੁਤ ਹੀ ਫਾਇਦਾ ਹੋਇਆ ਹੈ ਖਾਸ ਕਰਕੇ 6 ਪਿੰਡਾਂ ਨੂੰ ਭਿੰਡਰਾ ਖਰਾਣਾ ਸੋਈਆਂ ਮੰਗਵਾਲ ਤੇ ਕਮੋਜਰਨ ਸਾਰਿਆਂ ਨੂੰ ਕਿਉਂ ਫਾਇਦਾ ਹੋਇਆ ਉਹਦੇ ਨਾਲ ਕਿਉਂਦੇ ਨੇ ਪਾਣੀ ਦਾ ਜਿਹੜੀ ਅਖਿਲਤ ਹੈ ਦੂਰ ਹੋਈ ਹੈ ਜਿਸ ਕਰਨੇ ਸਾਨੂੰ ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੇ ਅਸੀਂ ਤਾਂ ਬਤਨ ਸਰਕਾਰ ਦਾ ਇਹ ਵੀ ਕਰਦੇ ਆ ਵੀ ਉਹਨਾਂ ਨੇ ਜਿਹੜੇ ਪੱਕੇ ਖਾਲੇ ਕਰ ਰਹੇ ਨੇ ਉਹਨਾਂ ਨਾਲ ਜਿਹੜਾ ਕੋਈ ਫਾਰਮ ਵਿੱਚ ਕਿਸਾਨਾਂ ਨਾਲ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਜਿਸ ਕਰਨਾ ਮੈਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਵਿਕਾਸ ਦੇ ਕੰਮਾਂ ਦੇ ਵਿੱਚ ਬਹੁਤ ਵੱਡਾ ਝੜਕੀ ਹਿੱਸਾ ਦੇ ਆ।